ਹੋਰ ਪਾਲੀ ਜੀ, ਕੀ ਹਾਲ ਚਾਲ ਹੈ?
ਬਸ ਜੀ, ਤੁਹਾਡੀ ਖਿਆਲ ਹੈ।
ਅੱਛਾ ਜੀ।
ਹਾਂਜੀ।
ਤੁਸੀਂ ਗੱਲਾਂ ਬਹੁਤ ਵਧੀਆ ਕਰ ਲੈਂਦੇ ਹੋ।
ਧੰਨਵਾਦ ਜੀ, ਕਿਸੇ ਨੂੰ ਤਾਂ ਸਾਡੀਆਂ ਗੱਲਾਂ ਪਸੰਦ ਆਈਆਂ।
ਵੈਸੇ ਇੰਨੀਆਂ ਸੋਹਣੀਆਂ ਗੱਲਾਂ ਕਿੱਥੋਂ ਕਰ ਲੈਂਦੇ ਹੋ ਤੁਸੀਂ? ਕਿਤੇ ਕੋਈ ਫਿਲਮਾਂ ਦੇ ਡਾਇਲੋਗ ਤਾਂ ਨਹੀਂ ਲਿਖ ਕੇ ਰੱਖੇ ਹੋਏ?
ਨਾ ਨਾ ਜੀ, ਆਪਾਂ ਕਾਹਨੂੰ ਡਾਇਲੋਗ ਲਿਖਦੇ ਹਾਂ, ਜੋ ਗੱਲ ਦਿਲ 'ਚ ਹੁੰਦੀ ਹੈ ਉਹੀ ਕਹਿ ਦਿੰਦੇ ਹਾਂ।
ਅੱਛਾ ਜੀ, ਇਹਦਾ ਮਤਲਬ ਤੁਹਾਡਾ ਦਿਲ ਬਹੁਤ ਸਾਫ਼ ਹੈ। ਪਰ ਤੁਸੀਂ ਦਿਲ ਤਾਂ ਮੈਨੂੰ ਦਿਖਾ ਨਹੀਂ ਸਕਦੇ, ਇੱਕ ਫੋਟੋ ਤਾਂ ਦਿਖਾ ਦਿਓ।
ਨਾ ਨਾ ਜੀ, ਫੋਟੋ ਦੇਖ ਕੇ ਕੀ ਕਰੋਗੇ? ਮੈਂ ਕਿਹੜਾ ਕੋਈ ਐਕਟਰ ਹਾਂ, ਦੇਸੀ ਜਿਹਾ ਮੁੰਡਾ ਮੈਂ ਪਿੰਡ ਦਾ।
ਲੈ, ਮੈਂ ਕਿਹੜਾ ਵਿਦੇਸ਼ੀ ਹਾਂ।
ਕਦੋਂ ਦਾ ਡਿੱਕੀ ਜਾਂਦਾ, ਆਈ ਨਹੀਂ ਹੈਗਾ, ਪਤਾ ਨਹੀਂ ਕੀ ਕਰੀ ਜਾਂਦਾ। ਉਹ ਪਾਲੀ,
ਓ ਪਾਲੀ, ਓਏ ਆ ਗਿਆ, ਆ ਗਿਆ, ਇੱਕ ਮਿੰਟ। ਚਲੋ ਜੀ, ਮੈਂ ਫੇਰ ਗੱਲ ਕਰਦਾ, ਮੇਰਾ ਦੋਸਤ ਆ ਗਿਆ।
ਉਹ ਪਾਲੀ ਓਏ,
ਓਏ ਆ ਗਿਆ, ਇੱਕ ਮਿੰਟ ਖੜ ਜਾ।
ਚਲੋ ਜੀ, ਮੇਰਾ ਦੋਸਤ ਆ ਗਿਆ, ਮੈਂ ਬਾਅਦ ਚੋਂ ਗੱਲ ਕਰੂੰ। ਯਾਰ ਆਹ ਕੀ ਗੱਲ ਹੋ ਗਈ? ਜੇ ਦੋਸਤ ਆ ਗਿਆ, ਇਹਦਾ ਮਤਲਬ ਚੈਟ ਕਰਨੀ ਛੱਡ ਦੇਣੀ ਆ? ਮੈਂ ਕਿਹੜਾ ਦੋਸਤ ਨੂੰ ਖਾਣ ਲੱਗੀ ਆ? ਪਤਾ ਨਹੀਂ ਇਹਦਾ ਕੀ ਬਣੂਗਾ। ਵੈਸੇ ਪਾਲੀ ਇੰਨੀ ਸੋਹਣੀਆਂ ਗੱਲਾਂ ਕਰਦਾ, ਪਤਾ ਨਹੀਂ ਆਪ ਦੇਖਣ 'ਚ ਕਿੰਨਾ ਕੁ ਸੋਹਣਾ ਹੋਊਗਾ।
ਓਏ ਆ ਜਾ ਹੁਣ।
ਓਏ ਆ ਗਿਆ, ਆ ਗਿਆ।
ਪਤਾ ਨਹੀਂ ਕੀ ਕਰੀ ਜਾਂਦਾ ਬੈਠਾ।
ਓ ਹਾਂ ਗੁਰੀ, ਆ ਗਿਆ। ਕਿਵੇਂ ਆ?
ਓਏ ਆ ਜਾ ਯਾਰ, ਕੀ ਕਰੀ ਜਾਂਦਾ? ਮੈਂ ਤੈਨੂੰ ਖੇਤ ਡਿੱਕੀ ਜਾਂਦਾ। ਉਹ ਨਿਕਲ ਆਇਆ ਕਰ ਯਾਰ, ਮੈਂ ਤੈਨੂੰ ਖੇਤ ਡਿੱਕੀ ਜਾਂਦਾ ਵੀ ਖੇਤ ਆ ਜਾਊਗਾ।
ਉਹ ਬੱਸ ਯਾਰ, ਉਹ ਮਾੜੀ ਜਿਹੀ ਚੈਟ ਕਰਨ ਲੱਗ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਚੈਟ ਕਰਦੇ ਕਰਦੇ।
ਅੱਛਾ, ਭਰਜਾਈ ਨਾਲ ਚੈਟ ਲੱਗ ਰਹੀ ਨੇ ਫਿਰ ਕਰਨਾ।
ਉਹ ਨਾ ਨਾ ਭਰਾਵਾ, ਉਹ ਤਾਂ ਮੇਰੀ ਜਸਟ ਫਰੈਂਡ ਹੈ।
ਜਸਟ ਫਰੈਂਡ ਕਾਹਨੂੰ ਪਸੰਦ ਆ, ਤੂੰ ਵੀ ਉਹਨੂੰ ਕਰਦਾ ਹੈ।
ਉਹ ਨਾ ਭਰਾਵਾ, ਮੇਰੇ ਪਸੰਦ ਕਰਨ ਨਾ ਕਰਨ ਨਾਲ ਕੀ ਫਰਕ ਪੈਂਦਾ, ਉਹ ਥੋੜੀ ਮੈਨੂੰ ਪਸੰਦ ਕਰਦੀ ਐ।
ਉਹ ਲੈ, ਤੈਨੂੰ ਕਿਵੇਂ ਪਤਾ ਯਾਰ ਉਹ ਤੈਨੂੰ ਪਸੰਦ ਨਹੀਂ ਕਰਦੀ?
ਉਹ ਸਿੱਧੀ ਜਿਹੀ ਗੱਲ ਐ ਯਾਰ, ਉਹ ਚੰਨ ਵਰਗੀ ਸੋਹਣੀ, ਕਿੱਥੇ ਮੇਰਾ ਰੰਗ, ਹੁਣ ਤੈਨੂੰ ਪਤਾ ਹੀ ਹੈ ਕਿੱਥੇ ਉਹ ਕਿੱਥੇ ਮੈਂ।
ਉਹ ਭਰਾਵਾ, ਤੂੰ ਸਾਰਾ ਦਿਨ ਆਪਦੇ ਰੰਗ ਨੂੰ ਲੈ ਕੇ ਨਾ ਸੋਚੀ ਜਾਇਆ ਕਰ। ਫਿਰ ਕੀ ਹੋ ਗਿਆ ਤੇਰਾ ਰੰਗ ਸਾਵਲਾ? ਉਹ ਤੇਰੀ ਸ਼ਕਲ ਤੋਂ ਜ਼ਿਆਦਾ ਤੇਰੀ ਸੋਚ ਨੂੰ ਪਿਆਰ ਕਰਦੀ ਐ, ਤਾਂ ਹੀ ਉਹਨੇ ਵੀਡੀਓ ਕਾਲ ਨਹੀਂ ਕਰੀ ਨਾ ਫੋਟੋ ਮੰਗੀ ਐ।
ਹੂੰ, ਤੈਨੂੰ ਕਿਹਨੇ ਕਿਹਾ ਵੀ ਫੋਟੋ ਨਹੀਂ ਮੰਗੀ? ਪਤੰਦਰਾ, ਉਹ ਤਾਂ ਰੋਜ਼ ਮੰਗਦੀ ਐ, ਮੈਂ ਹੀ ਨਹੀਂ ਸੈਂਡ ਕਰਦਾ ਹੈਗਾ।
ਉਹ ਲੈ ਫਿਰ ਤੂੰ ਫੋਟੋ ਸੈਂਡ ਕਰਕੇ ਕੰਮ ਨਿਬੇੜ, ਫੋਟੋ ਦੀ ਛੱਡ, ਮੈਂ ਤਾਂ ਕਹਿੰਦਾ ਵੀਡੀਓ ਕਾਲ ਕਰ ਲੈ।
ਆਹੋ ਕਰ ਲਾ ਵੀਡੀਓ ਕਾਲ, ਜੇ ਤੇਰੇ ਵਰਗੇ ਦੋਸਤ ਹੋਣ ਤਾਂ ਦੁਸ਼ਮਣਾਂ ਦੀ ਕੀ ਲੋੜ ਐ। ਜੇ ਸ਼ੈਲੀ ਨੇ ਮੇਰੀ ਸ਼ਕਲ ਦੇਖ ਲਈ ਨਾ ਤਾਂ ਚੈਟ ਕਰਨ ਕਣੀ ਵੀ ਜਾਊਗੀ।
ਉਹ ਨਹੀਂ ਛੱਡਦੀ ਚੈਟ ਕਰਨੀ, ਤੂੰ ਨਰਰੀ ਆ।
ਆਹੋ, ਤੈਨੂੰ ਪਤਾ ਕਿ ਮੈਨੂੰ ਪਤਾ? ਪਤੰਦਰਾ, ਮਸਾਂ ਤੇ ਇੱਕ ਜਸਟ ਫਰੈਂਡ ਜੁੜੀ ਐ, ਜੇ ਉਹ ਵੀ ਭੱਜ ਗਈ ਮੈਂ ਫਿਰ ਮੈਂ ਕਿਹਨਾਂ ਚੈਟ ਕਰੂੰਗਾ?
ਉਹ ਚੱਲ ਠੀਕ ਹੈ ਭਰਾਵਾ, ਤੂੰ ਕਰ ਲੈ ਉਹਦੀ ਮਨ ਮਰਜ਼ੀ, ਪਰ ਇੱਕ ਗੱਲ ਯਾਦ ਰੱਖੀ, ਤੈਨੂੰ ਉਹਦੇ ਮੂਹਰੇ ਆਉਣਾ ਤਾਂ ਪਊਗਾ ਇੱਕ ਵਾਰੀ, ਨਹੀਂ ਉਹ ਆ ਜੂਗੀ ਫਿਰ।
ਉਹ ਚੰਗਾ ਓਏ, ਉਦੋਂ ਦੀ ਉਦੋਂ ਵੇਖਾਂਗੇ, ਹੁਣ ਆਇਆ ਖੇਤ ਚੱਲੀਏ, ਪੂਰੀ ਲੈਕਚਰ ਜੇ ਦੇਣ ਲੱਗ ਗਿਆ।
ਚੱਲ ਚੱਲ ਆ ਜਾ, ਮੈਨੂੰ ਤਾਂ ਕੀ ਹੈ।
ਪਾਲੀ ਕਿੰਨਾ ਸ਼ਰਮੀਲਾ ਨਾ, ਅੱਜ ਕੱਲ੍ਹ ਤਾਂ ਕੁੜੀਆਂ ਨਹੀਂ ਇੰਨਾ ਸ਼ਰਮਾਉਂਦੀਆਂ ਜਿੰਨਾ ਉਹ ਮੁੰਡਾ ਹੋ ਕੇ ਸ਼ਰਮਾਈ ਜਾਂਦਾ। ਮੈਨੂੰ ਨੀ ਲੱਗਦਾ ਮੈਨੂੰ ਫੋਟੋ ਸੈਂਡ ਵਗੈਰਾ ਕਰੂਗਾ, ਮੈਨੂੰ ਹੀ ਕੁਛ ਕਰਨਾ ਪਊ ਲੱਗਦਾ।
ਕੀ ਕਰਦੇ ਪੁੱਤ?
ਕੁਛ ਨਹੀਂ ਪਾਪਾ, ਬਸ ਅਸਾਈਨਮੈਂਟ ਜੀ ਰੈਡੀ ਕਰ ਰਹੀ ਸੀਗੀ।
ਆਹ ਡਾਕੀਆ ਨਾ ਤੇਰੇ ਲਈ ਚਿੱਠੀ ਲੈ ਕੇ ਆਇਆ, ਪਤਾ ਨਹੀਂ ਕੀ ਹੈ, ਦੇਖੀ ਮਾੜਾ ਜਿਹਾ ਵਿੱਚ।
ਲਿਆਓ ਦੇਖਾਂ। ਅ, ਪਾਪਾ, ਇਹ ਚਿੱਠੀ ਨਾ ਮੇਰੀ ਯੂਨੀਵਰਸਿਟੀ ਤੋਂ ਆਈ ਆ।
ਅੱਛਾ,
ਹਾਂ, ਰਿਸਰਚ ਵਰਕ ਨਹੀਂ ਕਰਨਾ ਜਿਹੜਾ ਮੈਨੇ, ਉਹਦੇ ਵਾਸਤੇ ਆ, ਤੇ ਉਹ ਪੁੱਛ ਰਹੇ ਨੇ ਵੀ ਤੁਸੀਂ ਰਿਸਰਚ ਵਰਕ ਤੁਸੀਂ ਸ਼ਹਿਰ 'ਚ ਕਰਨਾ ਪਸੰਦ ਕਰੋਗੇ ਜਾਂ ਪਿੰਡ ਦੇ ਵਿੱਚ?
ਫਿਰ ਤੈਂ ਕੀ ਸੋਚਿਆ ਪੁੱਤ?
ਹੂੰ ਪਾਪਾ, ਵੈਸੇ ਹਜੇ ਮੈਂ ਕੁਛ ਸੋਚਿਆ ਨਹੀਂ ਹੈਗਾ।
ਜੇ ਤੂੰ ਮੇਰੀ ਮੰਨੇ ਨਾ, ਤੂੰ ਐਂ ਕਰ, ਸ਼ਹਿਰ 'ਚ ਤਾਂ ਨਾਲੇ ਤੈਨੂੰ ਖਰਚੇ ਵਾਧੂ ਪੈਣਗੇ, ਨਾਲੇ ਸ਼ਹਿਰਾਂ ਦਾ ਰਹਿਣ ਬਹਿਣ ਵਧੀਆ ਨਹੀਂ ਹੁੰਦਾ। ਤੂੰ ਐਂ ਕਰ, ਪਿੰਡ ਦੇ ਵਿੱਚ ਕਰ ਲੈ, ਪਿੰਡ 'ਚ ਰਹਿ ਕਰੀ।
ਗੱਲ ਤਾਂ ਬਾਪੂ ਦੀ ਸਹੀ ਆ, ਪਿੰਡ ਦੇ ਲੋਕ ਮਿਲਵਰਤਨ ਵਾਲੇ ਹੁੰਦੇ ਨੇ। ਪਾਲੀ ਵੀ ਤਾਂ ਪਿੰਡ ਦਾ, ਨਾਲੇ ਕਿੰਨਾ ਵਧੀਆ। ਵੈਸੇ ਕਿਉਂ ਨਾ ਮੈਂ ਰਿਸਰਚ ਵਰਕ ਲਈ ਪਾਲੀ ਦੇ ਪਿੰਡ ਹੀ ਚਲੀ ਜਾਵਾਂ, ਨਾਲੇ ਇਸੇ ਬਹਾਨੇ ਪਾਲੀ ਨੂੰ ਮਿਲ ਲੂੰਗੀ।
ਕੀ ਸੋਚ ਰਿਹਾ ਪੁੱਤ?
ਕੁਛ ਨਹੀਂ ਪਾਪਾ, ਮੈਂ ਤਾਂ ਇਹ ਸੋਚ ਰਹੀ ਸੀ ਫਿਰ ਮੈਂ ਪਿੰਡ 'ਚ ਹੀ ਕਰ ਲੂੰ ਰਿਸਰਚ ਵਰਕ ਆਪਣਾ।
ਹਾਂ ਪੁੱਤ, ਐਂ ਕਰੀ, ਨਾਲੇ ਤੂੰ ਉੱਥੇ ਆਪਦਾ ਕੰਮ ਆਰਾਮ ਨਾਲ ਕਰ ਲਈ। ਚੱਲ ਠੀਕ ਹੈ, ਤੂੰ ਕਰ ਲਾ ਨਾ ਕੀ ਆ ਤੇਰੇ ਅਸਾਈਨਮੈਂਟ ਆਈਆਂ, ਤੇ ਮੈਂ ਵੀ ਆਪਦਾ ਕੰਮ ਕਰ ਲਾਂ।
ਅਸਾਈਨਮੈਂਟ ਜੀ। ਠੀਕ ਹੈ ਪਾਪਾ।
ਠੀਕ ਹੈ।
ਮੈਂ ਖੁਸ਼ਖਬਰੀ ਨਾ ਸਭ ਤੋਂ ਪਹਿਲਾਂ ਪਾਲੀ ਨੂੰ ਹੀ ਦੱਸਦੀ ਹਾਂ ਫਟਾਫਟ ਮੈਸੇਜ ਕਰਕੇ।
ਉਹ ਵੀ ਚੱਲ ਆਰਾਮ ਗਿਆ ਇੱਧਰੋਂ ਚਰੀ ਜੀ। ਇੱਕਾ ਫੋਨ ਜੇ ਫੋਨ ਜੇ ਬਹੁਤ ਤੰਗ ਕਰਦਾ, ਮੈਂ ਦੇ ਮੈਸੇਜ ਲੈ ਮੈਸੇਜ।
ਉਹ ਕਿਹਦਾ ਆ ਗਿਆ ਦੇਖ ਲੈ, ਭਰਜਾਈ ਦੀ ਆ ਗਿਆ ਹੋਣਾ ਮੈਸੇਜ।
ਉਹ ਕੀ ਯਾਰ,
ਦੇਖ,
ਲੈ ਉਸੇ ਦੀ ਮੈਸੇਜ ਆਏ ਪਏ ਨੇ।
ਉਹ ਮੈਂ ਤੈਨੂੰ ਪਹਿਲੀ ਨਹੀਂ ਕਿਹਾ ਸੀਗਾ, ਲੈ ਜੇ ਆਪਾਂ ਨੂੰ ਆਏ ਨੂੰ ਥੋੜਾ ਟਾਈਮ ਹੀ ਹੋਇਆ, ਉਹਦੀ ਮੈਸੇਜ ਆ ਗਿਆ। ਉਹ ਤੂੰ ਮੰਨ ਚਾਹੇ ਨਾ ਮੰਨ ਬਾਈ, ਅਗਲੀ ਤੇਰੇ ਪਿੱਛੇ ਪਾਗਲ ਹੋ ਰਹੀ ਹੈ। ਚੱਲ ਪੜ੍ਹ ਕੀ ਲਿਖਿਆ ਹੋਇਆ ਫਿਰ।
ਜਦੋਂ ਵੀ ਮੈਂ ਤੁਹਾਡੇ ਤੋਂ ਫੋਟੋ ਮੰਗਦੀ ਹਾਂ ਤਾਂ ਤੁਸੀਂ ਕਦੇ ਨਹੀਂ ਵਿਖਾਉਂਦੇ, ਨਾ ਹੀ ਅੱਜ ਤੋਂ ਬਾਅਦ ਮੈਂ ਤੁਹਾਡੇ ਤੋਂ ਫੋਟੋ ਮੰਗਣੀ ਆ।
ਕਿਉਂਕਿ ਮੈਂ ਤੁਹਾਨੂੰ ਵੇਖਣ ਤੁਹਾਡੇ ਪਿੰਡ ਆ ਰਹੀ ਹਾਂ। ਜਲਦੀ ਮਿਲਾਂਗੇ ਤੇ ਕਿਤੇ ਹੁਣ ਪਿੰਡ ਛੱਡ ਕੇ ਨਾ ਭੱਜ ਜਾਇਓ, ਕਿਉਂਕਿ ਮੈਂ ਇਕੱਲਾ ਤੁਹਾਨੂੰ ਮਿਲਣ ਨਹੀਂ ਸਗੋਂ ਨਾਲ ਸਰਚ ਵਰਕ ਕਰਨ ਵੀ ਆ ਰਹੀ ਹਾਂ ਤੇ ਤੁਸੀਂ ਮੇਰੀ ਉਸ ਵਿੱਚ ਮਦਦ ਕਰੋਗੇ। ਬਾਈ। ਓ ਯਾਰ ਤੈਨੂੰ ਹੱਸਣ ਦੀ ਪਈ ਐ, ਮੈਨੂੰ ਇੱਥੇ ਟੈਨਸ਼ਨ ਹੋਈ ਜਾਂਦੀ ਐ, ਮੇਰਾ ਬੁ- ਬੁਰਾ ਹਾਲ ਹੋਈ ਜਾਂਦਾ।
ਉਹ ਬੁਰੇ ਹਾਲ ਨੂੰ ਕੀ ਹੁੰਦਾ? ਮੈਂ ਤੈਨੂੰ ਪਹਿਲੇ ਨਹੀਂ ਕਿਹਾ ਸੀ ਵੀ ਭਾਈ ਦਿਖਾ ਦੇ ਫੋਟੋ ਦਿਖਾ ਦੇ, ਤੂੰ ਕਿੱਥੇ ਮੰਨਦਾ? ਹੁਣ ਦੇਖ ਲੈ ਫਿਰ, ਜਿਹੜੀ ਹੋਊਗੀ ਤਾਂ ਹੋਊਗੀ ਉਹ।
ਯਾਰ ਕੀ ਸੋਚੂਗੀ ਜਦੋਂ ਉਹਨੇ ਮੈਨੂੰ ਵੇਖ ਲਿਆ ਜੇ।
ਹੁਣ ਡਰਦਾ ਕਾਹਤੋਂ ਫਿਰ? ਉਹ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ।
ਉਹ ਤੈਨੂੰ ਨਹੀਂ ਪਤਾ ਭਰਾਵਾ, ਉਹ ਨਾ ਮੈਨੂੰ ਸੋਹਣਾ ਤੇ ਸਟਾਈਲੀ ਜਿਹਾ ਮੁੰਡਾ ਸਮਝਦੀ ਐ, ਜਮਾ ਤੇਰੇ ਵਰਗਾ। ਮੈਂ ਹੈਗਾ ਜਮਾ ਦੇਸੀ ਜਿਹਾ ਮੁੰਡਾ ਪਿੰਡ ਦਾ। ਹੁਣ ਮੈਂ ਦੱਸ ਕੀ ਕਰਾਂ, ਮੇਰੀ ਤਾਂ ਜਾਨ ਨੂੰ ਸਿਆਪਾ ਪਾਤਾ ਸ਼ੈਲੀ ਨੇ। ਉਹ ਗੁਰੀ, ਤੂੰ ਨਾ ਯਾਰ ਥੋੜੇ ਦਿਨਾਂ ਲਈ ਪਾਲੀ ਬਣ ਜਾ।
ਹਾਂ।
ਉਹ ਥੋੜੇ ਦਿਨਾਂ ਦੀ ਗੱਲ ਹੈ ਯਾਰ, ਜਿੰਨਾ ਚਿਰ ਐਸੇ ਹੱਲੀ ਐ, ਤੂੰ ਪਾਲੀ ਬਣ ਜਾ।
ਉਹ ਪਾਗਲ ਐ ਤੂੰ, ਦਿਮਾਗ ਦਮੂਗ ਹੈਗਾ ਤੇਰਾ? ਉਹ ਮੈਂ ਤਾਂ ਬਾਈ ਗੁਰੀਓ ਲੋਟਾ, ਮੈਂ ਨਹੀਂ ਪਾਲੀ ਪੁੱਲੀ ਬਣਦਾ।
ਉਹ ਐਂ ਕਾਹਤੋਂ ਕਰਦਾ ਭਰਾਵਾ ਯਾਰ, ਥੋੜੇ ਦਿਨਾਂ ਦੀ ਗੱਲ ਹੈ ਯਾਰ, ਬਣ ਜਾ ਯਾਰ।
ਉਹ ਕਾਂ ਨੂੰ ਬਾਈ, ਲੈ ਐਂ ਥੋੜੀ ਹੁੰਦਾ ਹੁੰਦਾ ਯਾਰ ਵੀ।
ਉਹ ਭਰਾਵਾ ਹੋਰ ਗੁਰੀ ਯਾਰ ਪਲੀਜ਼ ਮੰਨ ਜਾ ਯਾਰ, ਐਂ ਕਾਹਤੋਂ ਕਰਦਾ?
ਅੱਛਾ ਮੈਂ ਪਾਲੀ ਬਣੂਗਾ ਹੈ?
ਉਹ ਸ਼ੈਲੀ ਥੋੜੇ ਦਿਨਾਂ ਤੱਕ ਵਾਪਸ ਚਲੀ ਜਾਊਗੀ। ਪਲੀਜ਼ ਯਾਰ, ਤੂੰ ਆਪਦੇ ਯਾਰ ਲਈ ਇੰਨਾ ਵੀ ਨਹੀਂ ਕਰ ਸਕਦਾ ਯਾਰ।
ਉਹ ਚੱਲ ਚੱਲ ਠੀਕ ਆ ਯਾਰ, ਮੈਂ ਬਣ ਜੂੰਗਾ। ਕਾਹਨੂੰ ਇਮੋਸ਼ਨਲ ਕਰੀ ਜਾਂਦਾ? ਨਾਲ ਤੇਰੇ ਵਾਸਤੇ ਜਾਨ ਵੀ ਹਾਜ਼ਰ ਹੈ, ਇੱਕ ਹਫ਼ਤੇ ਦੀ ਕੀ ਗੱਲ ਹੈ। ਤੂੰ ਹੁਣ ਮੈਨੂੰ ਐਂ ਦੱਸ ਵੀ ਉਹ ਕਦੋਂ ਆ ਰਹੀ ਹੈ, ਫਿਰ ਆਪਾਂ ਉਹ ਹਿਸਾਬ ਨਾਲ ਪਲਾਨ ਤਿਆਰ ਕਰਾਂਗੇ।
ਹਾਏ ਹਾਏ ਪੰਦਰਾਂ ਆਈ ਬੈਠੀ ਆ ਉਹ, ਲੇਟ ਕਰਾ ਦੇ, ਉੱਥੇ ਨਹੀਂ ਗਿਆ।
ਚੱਲ ਆ ਜਾ ਫਿਰ, ਚੱਲ ਚੱਲ।
ਹੁਣ ਚੁਸਤ ਬਣ ਕੇ ਨਹੀਂ, ਹੁਣ ਆਦਾ ਤੂੰ ਪਾਲੀ ਬਣ ਕੇ ਰਹੀਏਗਾ।
ਠੀਕ ਹੈ ਠੀਕ ਹੈ।
You are Pali right ਨਾ?
ਹਾਂਜੀ, ਰਾਈਟ ਰਾਈਟ। ਹੋਰ ਕੋਈ ਤਕਲੀਫ ਤਾਂ ਨਹੀਂ ਆਈ ਹੈਗੀ ਹੁਣ ਚ?
ਨਹੀਂ, ਕੋਈ ਤਕਲੀਫ ਨਹੀਂ ਹੋਈ।
ਆ ਮੇਰਾ ਦੋਸਤ ਹੈ ਜੀ ਗੁਰੀ।
ਹੈਲੋ।
ਹੈਲੋ।
ਮੈਂ ਤੁਹਾਨੂੰ ਕਈ ਵਾਰੀ ਚੈਟ ਤੇ ਵੀ ਦੱਸਿਆ ਇਹਦੇ ਬਾਰੇ।
ਹਾਂ ਹਾਂ, ਜਾਣਦੀ ਇਹਨਾਂ ਬਾਰੇ ਵੀ, ਤੁਸੀਂ ਚੈਟ ਤੇ ਸਾਰਿਆਂ ਬਾਰੇ ਦੱਸ ਰੱਖਿਆ ਮੈਨੂੰ।
ਹਾਂਜੀ, ਉਹ ਤਾਂ ਠੀਕ ਹੈ ਜੀ।
ਹੋਰ ਵਧੀਆ ਜੀ, ਕੋਈ ਆਉਣ ਜਾਣ ਤੇ ਦਿੱਕਤ ਤਾਂ ਨਹੀਂ ਹੋਈ?
ਅ, ਨਹੀਂ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੁਣ ਆਪਾਂ ਗੱਲਾਂ ਬਾਤਾਂ ਪਿੰਡ ਜਾ ਕੇ ਕਰ ਲਾਂਗੇ, ਚੱਲੀਏ ਆਪਾਂ?
ਠੀਕ,
ਹਾਂਜੀ ਹਾਂ, ਜ਼ਰੂਰ।
ਆ ਜਾਓ।
ਚਲੋ।
ਕਾਹਲੀ ਬਾਹਲੀ ਹੈ ਨਾ ਤੁਹਾਨੂੰ ਤਾਂ ਕਰਕੇ।
ਪਾਲੀ, ਮੈਨੂੰ ਐਂ ਦੱਸੋ, ਇਹ ਐਮ ਐਸ ਪੀ ਦਾ ਕਿਸਾਨਾਂ ਨੂੰ ਕੀ ਫਾਇਦਾ ਤੇ ਕੀ ਨੁਕਸਾਨ ਹੈ?
ਉਹ ਤੁਹਾਨੂੰ ਮੈਂ ਦੱਸਦਾ ਜੀ ਐਮ ਐਸ ਪੀ ਦਾ ਮਤਲਬ ਆ।
ਉਹ ਇੱਕ ਮਿੰਟ, ਇੱਕ ਮਿੰਟ, you are ਪਾਲੀ? ਮੈਂ ਪਾਲੀ ਨੂੰ ਪੁੱਛਿਆ, ਤੁਹਾਨੂੰ ਨਹੀਂ। ਓਹੋ, ਤੁਸੀਂ ਤਾਂ ਸੀਰੀਅਸ ਹੀ ਹੋ ਗਏ। ਮੈਂ ਤਾਂ ਮਜ਼ਾਕ ਕਰਦੀ ਸੀ। ਮੈਨੂੰ ਨਾ ਪਾਲੀ ਨੇ ਪਹਿਲਾਂ ਹੀ ਦੱਸਤਾ ਸੀ ਵੀ ਗੁਰੀ ਨੂੰ ਆ ਖੇਤੀਬਾੜੀ 'ਚ ਬਿਲਕੁਲ ਇੰਟਰਸਟ ਨਹੀਂ ਹੈਗਾ। ਨਾਲੇ ਜੇ ਤੂੰ ਮੈਨੂੰ ਗਲਤ ਗਾਈਡ ਕਰ ਦਿੰਦਾ ਤਾਂ ਮੇਰੀ ਸਾਰੀ ਰਿਸਰਚ ਵਰਕ ਨਾ ਖਰਾਬ ਹੋ ਜਾਂਦਾ।
ਉਹ ਤੂੰ ਟੈਨਸ਼ਨ ਕਿਉਂ ਲੈਨੀ ਹੈ ਸ਼ੈਲੀ, ਤੇਰਾ ਕੋਈ ਰਿਸਰਚ ਵਰਕ ਨਹੀਂ ਖਰਾਬ ਹੋਣ ਦੇ। ਤੂੰ ਪੁੱਛ ਕੀ ਪੁੱਛਣਾ।
ਫਿਰ ਮੈਨੂੰ ਐਮ ਐਸ ਪੀ ਬਾਰੇ ਦੱਸੋ ਨਾ।
ਚੰਗਾ ਪਾਲੀ, ਮੈਂ ਚੱਲਦਾ ਯਾਰ, ਮੈਨੂੰ ਕੰਮ ਜਿਹਾ ਹੋ ਗਿਆ ਥੋੜਾ ਜਿਹਾ। ਚੰਗਾ।
ਉਹ ਬੈਠ ਜਾ, ਤੂੰ ਕਿੱਧਰ ਜਾ ਰਿਹਾ ਹੁਣ?
ਉਹ ਮੈਂ ਆਇਆ ਬਸ, ਮੈਂ ਕੰਮ ਜਿਹਾ ਜਾਇਆ ਮੈਂ।
ਉਹ ਇੱਕ ਮਿੰਟ, ਇੱਕ ਮਿੰਟ, ਹੁਣੀ ਆਏ ਦਾ ਕੀ ਮਤਲਬ? ਤੂੰ ਪਾਲੀ ਦਾ ਦੋਸਤ ਹੈ ਨਾ, it means ਤੂੰ ਮੇਰਾ ਵੀ ਦੋਸਤ ਹੋਇਆ। ਨਾਲੇ ਆਪਦੇ ਕੰਮ ਕੁੰਮ ਨਾ ਬਾਅਦ ਚੋਂ ਕਰ ਲਈ, ਆ ਹੁਣ ਚੁੱਪ ਕਰਕੇ ਉਰੀ ਬਹਿ ਜਾ।
ਚੱਲ ਬਹਿ ਜਾਣਾ।
ਉਹ ਤੂੰ ਉਰੀ ਆ ਜਾ ਯਾਰ, ਤੂੰ ਕਿਉਂ ਜਾਨਾ? ਆ ਜਾ ਇੱਧਰ ਆ ਜਾ। ਲਿਖ, ਤੂੰ ਤਾਂ ਲਿਖ।
ਇਹ ਹਵਾ ਵੀ ਦੋਸਤ ਮੇਰੀ ਬਣ ਗਈ ਏ, ਉਹ ਲੱਕੜੀਆਂ ਨਾਲ ਜਦੋਂ ਬਰਸਾਤ ਹੋਈ। ਮੇਰੇ ਕਹਿਣ ਤੇ ਰੋਸ਼ਨੀ ਵੀ ਚੰਨ ਦੇਣ ਲਗਾ, ਤਾਰਿਆਂ ਦੇ ਨਾਲ ਮੇਰੀ ਸੀ ਮੁਲਾਕਾਤ ਹੋਈ।
ਹੁਣ ਨਾ ਮੈਨੂੰ ਧੁੱਪ ਲੱਗਦੀ ਨਾ ਠੰਡ ਲੱਗਦੀ, ਇਹ ਹਨੇਰਾ ਕਦੇ ਵੀ ਮੈਨੂੰ ਡਰਾਵੇ ਨਾ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ। ਗੱਲ ਗੱਲ ਤੇ ਗੁੱਸੇ ਵੇ ਤੂੰ ਹੋ।
ਉਹ ਪਾਲੀ, ਸ਼ੈਲੀ ਕਿੰਨੀ ਕਿਊਟ ਆ ਹਨਾ ਉਹ।
ਹਾਂ। ਓਏ ਕਿਊਟ ਨਹੀਂ, ਲਵਿੰਗ ਵੀ ਹੈ।
ਹਾਂ ਇਹ ਤਾਂ ਹੈਗਾ। ਉਹ ਚੱਲ ਐਂ ਦੱਸ, ਤੂੰ ਉਹਨੂੰ ਪਿਆਰ ਪਿਊਰ ਤਾਂ ਨਹੀਂ ਕਰਦਾ? ਉਹ ਮੇਰਾ ਮਤਲਬ ਤੂੰ ਉਹਨੂੰ ਆਪਦੀ ਦੋਸਤੀ ਸਮਝਦਾ, ਪਿਆਰ ਤਾਂ ਨਹੀਂ ਕਰਦਾ? ਉਹ ਯਾਰ ਮੈਂ ਵੀ ਪਾਗਲ ਹਾਂ, ਤੈਥੋਂ ਕਹੇ ਸਵਾਲ ਪੁੱਛੀ ਜਾਂਦਾ। ਹੁਣ ਤੂੰ ਉਹਨੂੰ ਜੇ ਪਿਆਰ ਕਰਦਾ ਹੁੰਦਾ ਮੈਨੂੰ ਪਾਲੀ ਕਿਉਂ ਬਣਾਉਂਦਾ? ਨਾਲੇ ਤੇਰੇ ਵਰਗੇ ਸ਼ਰੀਫ ਮੁੰਡੇ ਯਾਰ ਕਿੱਥੇ ਕੁੜੀਆਂ ਨੂੰ ਪਿਆਰ ਕਰਦੇ ਨੇ। ਪਾਲੀ ਮੈਂ ਤੈਨੂੰ ਸੱਚ ਦੱਸਾਂ ਯਾਰ, ਤੇਰੀ ਜਿਹੜੀ ਦੋਸਤ ਹੈ ਮਤਲਬ ਸ਼ੈਲੀ, ਮੈਨੂੰ ਉਹਦੇ ਨਾਲ ਪਿਆਰ ਹੋ ਗਿਆ। ਆਈ ਲਵ ਹਰ।
ਪਿਆਰ?
ਓਏ ਹਾਂ ਪਿਆਰ। ਦੱਸ ਫਿਰ ਸਾਡੀ ਜੋੜੀ ਕਿਵੇਂ ਲੱਗੂਗੀ?
ਹੁਣ ਕੀ ਦੱਸਾਂ ਤੈਨੂੰ ਮੈਂ ਮੈਂ ਤਾਂ ਆਪ ਹੀ ਸ਼ੈਲੀ ਨੂੰ ਪਿਆਰ ਕਰਦਾ। ਵਾਹ ਓਏ ਰੱਬਾ, ਤੂੰ ਮੇਰੇ ਸਾਹਮਣੇ ਆਹ ਕੀ ਮੁਸੀਬਤ ਖੜ੍ਹੀ ਕਰਤੀ। ਹੁਣ ਮੈਂ ਕਿਹਨੂੰ ਚੁਣਾਂ? ਇੱਕ ਪਾਸੇ ਮੇਰਾ ਬਚਪਨ ਦਾ ਯਾਰ ਹੈ ਅਤੇ ਦੂਜੇ ਪਾਸੇ ਮੇਰਾ ਪਿਆਰ ਹੈ। ਪਰ ਇਹ ਮੈਂ ਕੀ ਸੋਚ ਰਿਹਾ, ਮੈਂ ਇਕੱਲਾ ਸ਼ੈਲੀ ਨੂੰ ਪਿਆਰ ਕਰਦਾ, ਸ਼ੈਲੀ ਥੋੜ੍ਹੀ ਮੈਨੂੰ ਪਿਆਰ ਕਰਦੀ ਹੈ। ਨਾਲੇ ਮੈਨੂੰ ਲੱਗਦਾ ਸ਼ੈਲੀ ਲਈ ਗੁਰੀ ਵਰਗਾ ਸਟਾਈਲਿਸ਼ ਅਤੇ ਸੋਹਣਾ ਮੁੰਡਾ ਹੀ ਠੀਕ ਰਹੂਗਾ।
ਉਹ ਕੀ ਸੋਚਣ ਲੱਗ ਗਿਆ ਦੱਸ ਨਾ ਯਾਰ।
ਓਏ ਸੋਚਣਾ ਕੀ ਐ, ਤੁਹਾਡੀ ਜੋੜੀ ਬਾਹਲੀ ਘੈਂਟ ਲੱਗੂਗੀ। ਚੱਲ ਹੁਣ ਆਜਾ ਪਈਏ, ਬਹੁਤ ਟਾਈਮ ਹੋ ਗਿਆ, ਹੁਣ ਸਵੇਰੇ ਉੱਠਾਂਗੇ ਵੀ।
ਚੱਲ ਫਿਰ ਸੌਂਦੇ ਹਾਂ। ਚੱਲ ਆ ਜਾ,
ਤੇ ਤਾਂ ਇੱਥੇ ਹੀ ਲੰਘਾਤੀ ਸਾਰੀ ਰਾਤ।
ਆ ਜਾ।
ਇੱਕ ਉੱਤੋਂ ਮੀਂਹ ਵੀ ਆਉਣ ਵਾਲਾ ਲੱਗਦਾ, ਬੱਦਲ ਜਿਹੇ ਤਾਂ ਕਰ ਰੱਖੇ ਨੇ। ਆ ਜਾ।
ਅੱਜ ਤਾਂ ਮੈਂ ਪਾਲੀ ਨੂੰ ਪ੍ਰਪੋਜ਼ ਕਰਕੇ ਹੀ ਹਟੂੰਗੀ। ਵੈਸੇ ਤਾਂ ਉਹਨੂੰ ਚਾਹੀਦਾ ਸੀ ਮੈਨੂੰ ਪ੍ਰਪੋਜ਼ ਕਰਨਾ, ਪਰ ਉਹ ਤਾਂ ਐਡਾ ਸ਼ਰਮੀਲਾ ਨਾ, ਉਹ ਨਹੀਂ ਪ੍ਰਪੋਜ਼ ਕਰ ਸਕਦਾ ਮੈਨੂੰ। ਮੈਨੂੰ ਹੀ ਕਰਨਾ ਪਊ। ਜੇ ਉਹਦੀ ਆਸ 'ਚ ਬੈਠੀ ਰਹੀ ਨਾ, ਮੈਂ ਤਾਂ ਬੁੱਢੀ ਹੋ ਜਾਊਂਗੀ। ਚੱਲ ਅੱਜ ਤਾਂ ਫਿਰ ਮੈਂ ਉਹਨੂੰ ਆਪਦੇ ਦਿਲ ਦੀ ਗੱਲ ਦੱਸ ਕੇ ਹੀ ਰਹੂੰਗੀ।
ਹਾਂਜੀ ਕਿਵੇਂ ਹੋ?
ਆ ਗਏ ਤੁਸੀਂ?
ਹਾਂ ਤੁਸੀਂ ਬੁਲਾਓ ਤੇ ਮੈਂ ਨਾਮ ਆਏ ਹੋ ਸਕਦਾ। ਤੇ ਕੀ ਜ਼ਰੂਰੀ ਗੱਲ ਕਰਨੀ ਸੀ ਤੁਸੀਂ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਮੈਂ ਕਹਿਣਾ ਚਾਹੁੰਦੀ ਸੀ ਆ ਆ-
ਇੱਕ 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 ਮਿੰਟ।
ਹੈਲੋ, ਹਾਂ ਹਾਂ, ਅੱਛਾ, ਚੱਲ ਚੱਲ ਠੀਕ ਹੈ, ਮੈਂ ਹੁਣੀ ਆ ਜਾਂਦਾ, ਬਸ ਆ ਗਿਆ ਆ ਗਿਆ। ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਹੁਣ ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਆਪਾਂ ਸ਼ਾਮ ਨੂੰ ਮਿਲ ਲਾਂਗੇ। ਮੈਨੂੰ ਮਾੜਾ ਸਮਝੋ, ਮੈਨੂੰ ਜ਼ਰੂਰੀ ਕੰਮ ਹੈ, ਆਪਾਂ ਸ਼ਾਮ ਨੂੰ ਜ਼ਰੂਰ ਮਿਲਾਂਗੇ, ਠੀਕ ਹੈ?
ਪਰ ਪਾਲੀ ਲੈ ਦੱਸ, ਇਹਨੂੰ ਵੀ ਪਤਾ ਨਹੀਂ ਕੀ ਹੋ ਗਿਆ, ਹੁਣ ਅੱਜ ਕੱਲ੍ਹ ਮੇਰੀ ਜਮਾਂ ਨਹੀਂ ਗੱਲ ਸੁਣਦਾ। ਪਹਿਲਾਂ ਤਾਂ ਇਹ ਜਿਹਾ ਹੈ ਨਹੀਂ ਸੀਗਾ, ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ, ਕੀ ਨਹੀਂ ਹੋਇਆ। ਮੇਰਾ ਇੰਨਾ ਸੋਹਣਾ ਮੂਡ ਸੀ, ਸਾਰਾ ਹੀ ਖਰਾਬ ਕਰਤਾ। ਹੁਣ ਦੱਸ ਮੈਂ ਕੀ ਕਰਾਂ? ਐਂ ਕਰਦੀ ਹਾਂ, ਮੈਂ ਗੁਰੀ ਨੂੰ ਫੋਨ ਬੁਲਾਉਂਦੀ ਹਾਂ, ਉਹ ਫ੍ਰੀ ਹੋਊ ਸ਼ਾਇਦ। ਹੈਲੋ ਗੁਰੀ, ਯਾਰ ਮੇਰਾ ਮੂਡ ਨਾ ਆਫ ਹੈ ਅੱਜ, ਤੂੰ ਮੈਨੂੰ ਮਿਲ ਸਕਦਾ? ਓਕੇ ਠੀਕ ਹੈ, ਮੈਂ ਵੇਟ ਕਰ ਰਹੀ ਹਾਂ ਤੇਰੀ ਫਿਰ।
ਕੀ ਗੱਲ ਹੋ ਗਈ ਸ਼ੈਲੀ, ਸਵੇਰੇ ਤਾਂ ਤੂੰ ਇੰਨਾ ਖੁਸ਼ ਸੀ, ਹੁਣ ਤੇਰਾ ਮੂਡ ਨੂੰ ਕੀ ਹੋ ਗਿਆ?
ਯਾਰ ਗੱਲ ਕੀ ਹੋਣੀ ਆ, ਮੈਂ ਨਾ ਅੱਜ ਪਾਲੀ ਨੂੰ ਪ੍ਰਪੋਜ਼ ਕਰਨ ਲੱਗੀ ਸੀ, ਪਰ ਉਹਨੂੰ ਫੋਨ ਆ ਗਿਆ ਕਿਸ ਦਾ, ਉਹ ਬਿਨਾਂ ਹੀ ਗੱਲ ਸੁਣੇ ਨਾ ਚਲਾ ਗਿਆ।
ਅੱਛਾ ਇਹ ਗੱਲ ਐ, ਐਂ ਕਰ ਚੱਲ ਤੇਰਾ ਮੂਡ ਠੀਕ ਕਰਦੇ ਆਂ, ਆ ਚੱਲੀਏ।
ਹਾਂ, ਉਹ ਕਿੱਥੇ ਜਾਣਾ ਹੁਣ?
ਇੱਕ ਤਾਂ ਤੂੰ ਬੋਲਦੀ ਬਹੁਤ ਐ, ਚੱਲ ਚੱਲੀਏ।
ਉਹ ਖੜ ਤਾਂ ਜਾ।
ਓਏ ਆ ਜਾ ਆ ਜਾ ਆ ਜਾ,
ਕਿੱਧਰ?
ਆ ਸ਼ੈਲੀ, ਤੈਨੂੰ ਖਵਾਵਾਂ ਅੱਜ ਗੋਲ ਗੱਪੇ, ਕਰਦਾ ਤੇਰਾ ਮੂਡ। ਐਂ ਕਰ ਬਾਈ, ਇੱਕ ਪਲੇਟ ਤਾਂ ਮਿੱਠਾ ਰੱਖ ਦੇ ਇੱਕ, ਤੇ ਦੂਜੀ ਪਲੇਟ 'ਚ ਦੋ ਮਿੱਠੇ ਰੱਖ ਦੇ, ਤੇ ਮਿਰਚ ਤੇਜ਼ ਰੱਖੀ ਚੰਗਾ। ਤੇ ਇਸ ਤੋਂ ਬਾਅਦ ਦਹੀਂ ਭੱਲੇ ਬਣਾ ਦੀ ਚੰਗਾ।
ਮੈਂ ਤਾਂ ਅੱਜ ਤੱਕ ਗੁਰੀ ਨੂੰ ਆਪਦੀ ਪਸੰਦ ਦੱਸੀ ਨਹੀਂ, ਪਰ ਇਹਨੂੰ ਮੇਰੀ ਪਸੰਦ ਦਾ ਕਿਵੇਂ ਪਤਾ ਚੱਲ ਗਿਆ?
ਉਹ ਗੋਲ ਗੱਪੇ ਦੇਖ ਕੇ ਬਣਾਏਗਾ, ਵੱਡੇ ਵਾਲੇ ਨੇ। ਉਹ ਰੁਕ ਜਾ ਮਾੜਾ ਸਾਹ ਲੈ ਲੈ।
ਦੇਖਦੇ ਅੱਜ ਪਹਿਲਾਂ ਜ਼ਿਆਦਾ ਗੋਲਗੱਪੇ ਕੌਣ ਖਾਊਗਾ।
ਕੋਈ ਨਾ,
ਮੈਂ ਖਾਊਂ।
ਜਿੱਤੂਗਾ ਤਾਂ ਮੈਂ ਹੀ, ਮੈਂ ਜਿੱਤੂ, ਦੇਖ ਲਾਂਗੇ ਕੌਣ ਜਿੱਤਦਾ।
ਮੈਂ ਜਿੱਤੂੰਗੀ। ਮੈਂ ਜਿੱਤੂ।
ਜਲਦੀ ਜਲਦੀ ਪੀ ਲੈ, ਦਹੀਂ ਭੱਲੇ ਵੀ ਖਾਣੇ ਨੇ।
ਵੈਸੇ ਗੋਲਗੱਪੇ ਸਵਾਦ ਬਹੁਤ ਸੀਗੇ।
ਤਾਂ ਹੀ ਤਾਂ ਤੈਨੂੰ ਲੈ ਕੇ ਆਇਆ, ਤੇਰਾ ਮੂਡ ਸੈੱਟ ਕਰਨ ਲਈ। ਹੈਂ? ਹਾਂ ਬਈ।
ਤੁਹਾਨੂੰ ਕਿਵੇਂ ਲੱਗਿਆ ਗੁਰੀ? ਅੱਜ ਮੈਂ ਬਹੁਤ ਇੰਜੋਏ ਕੀਤਾ and the all credit goes to you. Thank you so much ਯਾਰ।
ਲੈ ਹੈ ਕਮਲੀ, ਇਹ 'ਚ thank you ਵਾਲੀ ਕੀ ਗੱਲ ਸੀ? ਮੈਨੂੰ ਬਸ ਤੂੰ ਖੁਸ਼ ਚਾਹੀਦੀ ਆ, ਹੋਰ ਕੀ ਚਾਹੀਦਾ ਮੈਨੂੰ?
ਉਹ ਹੋਰ ਪਾਲੀ, ਕਿਵੇਂ ਆ, ਠੀਕ ਆ?
ਉਹ ਠੀਕ ਆ, ਠੀਕ ਆ।
ਇਹ ਤੁਹਾਨੂੰ ਪਾਲੀ ਨਹੀਂ ਕਹਿ ਕੇ ਚਲਾ ਗਿਆ?
ਉਹ ਤਾਂ ਕਮਲ ਐ, ਇਹਦਾ ਇਹ ਪਤਾ ਨਹੀਂ ਕੀ ਕਹਦੇ ਐ। ਪਾ ਗੁਰੀ ਨੂੰ ਪਾਲੀ ਕਹੀ ਜਾਵੇ, ਪਾਲੀ ਨੂੰ ਗੁਰੀ ਕਹੀ ਜਾਵੇ, ਇਹਦਾ ਹੇਜ ਐ।
ਦਿਮਾਗ ਤਾਂ ਅਪਸੈਟ ਵੀ ਰਿਹਾ ਥੋੜਾ ਮੋਟਾ।
ਹੈਗਾ ਮਾੜਾ ਮੋਟਾ ਇਹ ਜੀ ਇਹ।
ਲੈ ਦੱਸ, ਦੁਨੀਆ ਦਾ ਵੀ ਸਰੇ ਪਿਆ, ਬੰਦਾ ਸਿੱਧਾ ਨਾਂ ਤਾਂ ਲੈ ਕੇ ਬੁਲਾ ਲੇ।
ਉਹ ਹਾਂ ਪਾਲੀ, ਕੀ ਕੀਤਾ ਅੱਜ ਫਿਰ ਸਾਰਾ ਦਿਨ?
ਓਏ ਕਰਨਾ ਕੀ ਸੀ, ਤੂੰ ਤਾਂ ਸ਼ੈਲੀ ਨੂੰ ਰਸਾ ਕੇ ਉੱਥੋਂ ਭੱਜਿਆ ਆ, ਮੈਨੂੰ ਸਾਰਾ ਦਿਨ ਉੱਥੇ ਮਨਾਉਣ ਤੇ ਲੰਘ ਗਿਆ।
ਹੂੰ
ਨਾ ਤੈਨੂੰ ਇਹੋ ਜਿਹਾ ਕਿਹੜਾ ਕੰਮ ਪੈ ਗਿਆ ਸੀ ਜਿਹੜਾ ਤੈਨੂੰ ਛੱਡ ਕੇ ਭੱਜਿਆ ਉੱਥੋਂ?
ਓਏ ਛੱਡ ਕੇ ਤਾਂ ਆ ਗਿਆ, ਮੈਨੂੰ ਤਾਂ ਘਰੋਂ ਕੰਮ ਪੈ ਗਿਆ ਸੀ। ਵੈਸੇ ਵੀ ਤੂੰ ਵਧੀਆ ਯਾਦ ਕਰਾਤਾ। ਉਹ ਯਾਰ ਉਹਨੂੰ ਸ਼ਾਮ ਨੂੰ ਮਿਲਣ ਵਾਸਤੇ ਬੁਲਾਇਆ। ਤੂੰ ਹੁਣ ਆਪਾਂ ਐਂ ਕਰਦੇ ਆ, ਨਹਾ ਨੂੰ ਕੇ ਕੱਪੜੇ ਬਦਲ ਕੇ ਬਾਗ ਚੱਲਦੇ ਆ, ਤੂੰ ਮੇਰੇ ਨਾਲ ਹੀ ਬਾਗ ਚੱਲ ਯਾਰ।
ਉਹ ਫਿਰ ਤੂੰ ਜਾ ਉੱਥੇ, ਮੇਰਾ ਕੀ ਕੰਮ ਹੈ?
ਉਹ ਤੇਰਾ ਕੰਮ ਦੇ ਲੱਗਦੇ ਆ ਹੁਣ ਯਾਰ, ਉਹ ਸਵੇਰ ਵਾਲੀ ਗੱਲ ਤੋਂ ਜੇ ਮੇਰੇ ਨਾਲ ਗੁੱਸੇ ਹੋ ਗਈ, ਤੂੰ ਸਾਂਭ ਲੇਗਾ। ਤੂੰ ਤਾਂ ਹੁਣ ਉਹਦੇ ਨਾਲ ਚੈਟ ਚੂਟ ਕਰਦਾ ਰਹਿਣਾ, ਤੂੰ ਸਾਂਭ ਲੇਗਾ।
ਪਤੰਦਰਾ ਤੂੰ ਮੇਰੇ ਦੀ ਛੱਡ ਕੇ ਰੱਖਿਆ ਕਰੀ, ਕਦੇ ਆਪ ਵੀ ਨਾ ਕੁਝ ਕਰੀ।
ਉਹ ਕੁਛ ਨਹੀਂ ਹੁੰਦਾ, ਤੂੰ ਆ ਜਾ, ਚੱਲਦੇ ਆ, ਚੱਲ ਉੱਠ ਖੜ।
ਚੱਲ ਫਿਰ ਫਿਰ ਉਹ ਪਿਆ ਤੀ, ਚੱਲ ਚੱਲਦੇ ਆਂ।
ਐਂ ਕੋਈ ਨਾ, ਐ ਕੀ ਹੁੰਦਾ ਯਾਰ ਉਹਦਾ। ਉਹ ਹਾਂ ਸ਼ੈਲੀ, ਦੱਸ ਕੱਲ ਕੀ ਕਹਿ ਰਹੀ ਸੀ?
ਅੱਛਾ, ਹੁਣ ਜਨਾਬ ਨੂੰ ਯਾਦ ਵੀ ਆ ਗਿਆ ਵੀ ਕੱਲ ਮੈਂ ਕੋਈ ਗੱਲ ਕਰ ਰਹੀ ਸੀ।
ਉਹ ਯਾਰ ਤੈਨੂੰ ਪਤਾ ਤਾਂ ਹੈਗਾ, ਜ਼ਰੂਰੀ ਫੋਨ ਆ ਗਿਆ ਸੀ ਮੈਨੂੰ, ਤਾਂ ਕਰਕੇ ਜਾਣਾ ਪੈ ਗਿਆ। ਚੱਲ ਸੌਰੀ, ਹੁਣ ਦੱਸ ਵੀ ਦੇ ਕੀ ਗੱਲ ਹੈ।
ਉਹ ਮੈਂ ਐ ਗੱਲ ਕਹਿ ਰਹੀ ਸੀ ਵੀ ਕੱਲ੍ਹ ਨੂੰ ਮੈਂ ਜਾ ਰਹੀ ਹਾਂ, ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਸੀ ਪਾਲੀ। ਮੈਂ ਤੈਨੂੰ ਬਿਨਾਂ ਦੇਖੇ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਤੇਰੇ ਨਾਲ ਸ਼ੇਅਰ ਕਰਦੀ ਰਹੀ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਤੂੰ ਮੇਰਾ ਇੰਨਾ ਵਧੀਆ ਦੋਸਤ ਕਿਵੇਂ ਬਣ ਗਿਆ। ਤੇ ਸ਼ਾਇਦ ਹੀ ਕੋਈ ਇਹੋ ਜਿਹੀ ਗੱਲ ਹੋਊਗੀ ਵੀ ਜਿਹੜੀ ਮੈਂ ਤੇਰੇ ਨਾਲ ਨਾ ਸ਼ੇਅਰ ਕੀਤੀ ਹੋਵੇ। ਤੇ ਬਸ ਗੱਲਾਂ ਸ਼ੇਅਰ ਕਰਦੇ ਕਰਦੇ ਨਾ ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਮੈਨੂੰ ਤੇਰੇ ਨਾਲ ਕਦੋਂ ਪਿਆਰ ਹੋ ਗਿਆ। And I want to spend my whole life with you. I love you so much. Will you marry me? Pali, ਤੂੰ ਕਿੱਥੇ ਜਾ ਰਿਹਾ? ਮੈਂ ਤੈਨੂੰ ਪੁੱਛ ਰਹੀ ਹਾਂ, will you marry me?
ਕੀ ਕਹਿ ਰਹੀ ਸ਼ੈਲੀ? ਮੈਂ ਗੁਰੀ ਆ, ਪਾਲੀ ਉਹ ਖੜਾ।
ਅੱਛਾ, ਤਾਂ ਇਹ ਗੱਲ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਕਹਿ। ਇਹ ਸਭ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ।
ਆ, ਓਹੋ, ਗੁਰੀ ਦਾ ਏਟੀਐਮ ਤਾਂ ਮੇਰੇ ਕੋਲ ਹੀ ਰਹਿ ਗਿਆ, ਉਹਨੂੰ ਕਿਤੇ ਲੋੜ ਵੀ ਨਾ ਹੋਵੇ। ਹੱਦ ਹੈ, ਮੈਂ ਵੀ ਭੁਲੱਕੜ ਜਿਹੀ ਹਾਂ, ਪੈਸੇ ਕਢਾਉਣ ਤੋਂ ਬਾਅਦ ਉਹਦਾ ਏਟੀਐਮ ਹੀ ਨਹੀਂ ਮੋੜਿਆ। ਐਂ ਕਰਦੀ ਆ, ਉਹਨੂੰ ਦੇ ਆਉਂਦੀ ਹਾਂ, ਕਿਤੇ ਉਹਨੂੰ ਲੋੜ ਨਾ ਹੋਵੇ ਏਟੀਐਮ ਦੀ।
ਉਹ ਪਾਲੀ ਬਈ, ਮੈਂ ਤਾਂ ਹੁਣ ਐਂ ਲੱਗਦਾ ਵੀ ਸ਼ੈਲੀ ਮੈਨੂੰ ਪ੍ਰਪੋਜ਼ ਕਰੂਗੀ ਯਾਰ।
ਉਹ ਲੱਗਦਾ ਨਹੀਂ, ਉਹ ਕਰੂਗੀ ਪ੍ਰਪੋਜ਼ ਤੈਨੂੰ।
ਉਹ ਯਾਰ ਕਾਹਨੂੰ ਸਿਆਪਾ ਛੇੜਿਆ, ਤੂੰ ਉਹਨੂੰ ਸੱਚ ਦੱਸ ਦੇ ਪਰਾਂ ਵੀ ਮੈਂ ਪਾਲੀ ਹਾਂ। ਹੁਣ ਮਜ਼ਾਕ ਦੀ ਗੱਲ ਰਹੀ ਮਜ਼ਾਕ 'ਚ ਯਾਰ। ਤੂੰ ਹੁਣ ਮੈਨੂੰ ਪਤਾ ਵੀ ਤੂੰ ਉਹਨੂੰ ਬਹੁਤ ਪਿਆਰ ਕਰਦਾ ਤੇ ਆਹ ਗੱਲ ਵੀ ਹੁਣ ਮੈਂ ਉਹਨੂੰ ਵੀ ਪਸੰਦ ਕਰਨ ਲੱਗ ਗਿਆ। ਆਹ ਤਾਂ ਯਾਰ ਗਲਤ ਹੋ ਜੂਗਾ ਕੰਮ, ਕਿਉਂਕਿ ਪਹਿਲਾਂ ਹੱਕ ਤੇਰਾ ਉਹਦੇ 'ਤੇ ਤੇ ਉਹ ਮਿਲਣ ਵੀ ਤੈਨੂੰ ਆਈ ਹੈ। ਐਂ ਨਾ ਕਰ ਯਾਰ, ਤੂੰ ਸੱਚ ਦੱਸ ਦੇ।
ਪਰ ਉਹਦੇ ਨਾਲ ਕੀ ਫਰਕ ਪੈਂਦਾ ਹੈ? ਉਹ ਪਾਲੀ ਨੂੰ ਪਿਆਰ ਨਹੀਂ ਕਰਦੀ, ਸਗੋਂ ਉਹ ਉਹ ਪਾਲੀ ਨੂੰ ਪਿਆਰ ਕਰਦੀ ਹੈ, ਜਿਵੇਂ ਹਰੇਕ ਕੁੜੀ ਆਪਣਾ ਜੀਵਨ ਸਾਥੀ ਚਾਹੁੰਦੀ ਹੈ। Stylish, smart, like you, not me.
ਪਾਲੀ, ਤੂੰ ਇਹ ਸੋਚ ਵੀ ਕਿਵੇਂ ਲਿਆ ਵੀ ਤੇਰੀ ਗੱਲਾਂ ਨਾਲੋਂ ਜ਼ਿਆਦਾ ਜ਼ਰੂਰੀ ਤੇਰਾ ਰੰਗ ਰੂਪ ਹੋਊ ਮੇਰੇ ਵਾਸਤੇ? ਤੂੰ ਇੱਕ ਵਾਰੀ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ ਕੇ ਤਾਂ ਵੇਖ, ਤੂੰ ਬਹੁਤ ਜ਼ਿਆਦਾ ਯੂਨੀਕ ਹੈ, ਨਾਲੇ ਉਸ ਤੋਂ ਜ਼ਿਆਦਾ ਯੂਨੀਕ ਨਾ ਤੇਰਾ ਦਿਲ ਹੈ। ਮੈਂ ਹੀ ਦਿਲ ਨਾਲ ਤੇ ਉਸੇ ਪਾਲੀ ਨਾਲ ਪਿਆਰ ਕੀਤਾ ਜਿੰਨਾ ਮੈਂ ਗੱਲਾਂ ਕਰਦੀ ਸੀ। ਤੇ ਆਈ ਲਵ you Pali.
I love you too.